ਹਾਂਜੀ, ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰ ਲਿਆ ਸੀਗਾ ਕੰਮ ਤੇ ਅੱਜ ਆ ਰਿਹਾ ਹੈਗਾ ਸਵੇਰ ਦਾ ਮੀਂਹ। ਮੌਸਮ ਬੜਾ ਵਧੀਆ ਹੋਇਆ ਪਿਆ, ਠੰਡਾ ਹੈ, ਮੀਂਹ ਆਈ ਜਾਂਦਾ ਹੈਗਾ। ਸਵੇਰ ਦੇ 5 ਕੁ ਵਜੇ ਤਾਂ ਬਹੁਤ ਹੀ ਜ਼ਿਆਦਾ ਮੀਂਹ ਸੀਗਾ ਤੇ ਹੁਣ ਥੋੜ੍ਹਾ ਥੋੜ੍ਹਾ ਕਿਣਮਿਣ ਜਿਹੀ ਹੋਈ ਜਾਂਦੀ ਹੈਗੀ। ਮੌਸਮ ਹੋ ਗਿਆ ਠੰਡਾ। ਤੇ ਆਹ ਵੇਖੋ, ਤਾਰ ਤੇ ਪਾਣੀ ਦੇ ਛਿੱਟੇ ਜੰਮੇ ਪਏ ਹੈਗੇ। ਤੇ ਗਰਮੀ ਬਹੁਤ ਜ਼ਿਆਦਾ ਸੀ ਕੱਲ੍ਹ, ਬਹੁਤ ਹੀ ਜ਼ਿਆਦਾ ਗਰਮੀ ਸੀਗੀ ਤੇ ਇਸ ਲਈ ਵਧੀਆ ਠੰਡ ਹੋ ਗਈ, ਮੀਂਹ ਆ ਗਿਆ। ਮੀਂਹ ਤਾਂ 15 ਦਿਨ ਹੋ ਗਏ ਸੀ ਆਇਆ ਹੀ ਨਹੀਂ, 15 ਦਿਨ ਹੋ ਗਏ ਸੀ ਮੀਂਹ ਤਾਂ ਆਇਆ ਹੀ ਨਹੀਂ ਸੀਗਾ। ਤੇ ਪੇੜ ਪੌਦੇ ਹੋ ਗਏ ਹਰੇ ਭਰੇ। ਕੰਮ ਆਪਾਂ ਸਾਰਾ ਕਰ ਲਿਆ ਸੀਗਾ, ਰੋਟੀ ਵੀ ਬਣਾ ਲਈ ਸੀ ਤੇ ਖਾ ਲਈ ਸੀਗੀ। ਤੇ ਰਸ਼ਮੀਨ ਵੀ ਸਕੂਲ ਜਾਂਦਾ ਰਿਹਾ। ਤੇ ਰਸ਼ਮੀਨ ਦਾ ਅੱਜ ਹੈਗਾ ਗਾ SST ਦਾ ਪੇਪਰ ਤੇ ਕੱਲ੍ਹ ਨੂੰ ਬਸ ਇੱਕ ਲਾਸਟ ਪੇਪਰ ਹੈ ਡਰਾਇੰਗ ਦਾ ਤੇ ਹੁਣ ਪੇਪਰ ਹੋ ਜਾਣਗੇ ਤੇ ਫਿਰ ਸਕੂਲ ਤਾਂ ਲੱਗਣੇ ਹੀ ਹੈਗੇ। ਇੱਕ ਅੱਧੀ ਛੁੱਟੀ ਹੋ ਤਾਂ ਹੋ ਜੇ, ਜਿਵੇਂ ਸ਼ੁੱਕਰਵਾਰ ਦੀ, ਕੱਲ੍ਹ ਵੀਰਵਾਰ ਹੈ, ਵੀਰਵਾਰ ਨੂੰ ਫਿਰ ਪੇਪਰ ਖਤਮ ਹੋ ਜਾਣਗੇ। ਤੇ ਹੁਣ ਸਾਡੇ ਆਏ ਸੀਗੇ ਏਸੀ ਦੀ ਸਰਵਿਸ ਕਰਨ ਵਾਲੇ ਤੇ ਮੈਂ ਬਣਾਈ ਚਾਹ। ਏਸੀ ਵਾਲਿਆਂ ਦਾ ਪਿਆ ਸਮਾਨ। ਆਹ ਪਤਾ ਨਹੀਂ ਕਾਹਦਾ ਕਵਰ ਜਿਹਾ ਹਨਾ, ਆਹ ਤਾਂ ਕਿਸੇ ਦੇ ਲਾਉਣ ਜਾਂਦੇ ਹੋਣਗੇ।
ਉਹਨਾਂ ਦੇ
ਆਹ ਦਰਖਤ ਜਿਹੇ ਕਿੱਡੇ ਸੋਹਣੇ ਬਣ ਗਏ ਹਨਾ। ਹੁਣ ਆਏਗਾ ਹਰਮਨ ਬਲੌਗ 'ਚ।
ਕੀ ਲੈ ਕੇ ਆਂਦਾ ਸੀ?
ਹੁਣ ਆ ਗਿਆ ਹਰਮਨ।
ਕੀ ਫਰੋਲੀ ਜਾਂਦਾ ਹਰਮਨ?
ਹਾਂ, ਕਾਹਦਾ ਕਵਰ ਜਿਹਾ ਹਰਮਨ?
ਕੀ?
ਹਾਂ।
ਫਰਿੱਜ ਦਾ।
ਅੱਛਾ।
ਹਾਂ, ਸ਼ੀਸ਼ੀਆਂ ਜਿਹੀਆਂ ਹੋਰ ਕੱਢ ਲਾ।
ਠੀਕ ਹੈ, ਫਰੀਜ਼ਰ ਦਾ ਹੈ।
ਹਾਂ, ਜਿੱਥੇ ਬਰਫ਼ ਬਣਦੀ ਹੈ ਹਨਾ।
ਹਾਂ, ਉਹਦੇ ਹੁੰਦਾ ਚਾਰ ਚੁਫੇਰੇ।
ਹਾਂ, ਦੱਸੇ ਤਾਂ ਪਤਾ ਲੱਗਦਾ।
ਵਧੀਆ ਹੋ ਗਿਆ ਮੌਸਮ ਤਾਂ।
ਬਰਫ਼ ਬਣਦੀ ਹੈ ਜਿੱਥੇ ਹਨਾ। ਹਾਂ, ਸੋਹਣੇ ਲੱਗਦੇ ਆ ਪੌਦੇ ਪੌਦੇ।
ਹੁਣ ਕਣੀਆਂ ਜਿਹੀਆਂ ਹਟ ਗਈਆਂ ਤੇ ਮੈਂ ਕੱਪੜੇ ਪਾ ਦਿਆਂ ਸੁੱਕਣੇ, ਮਸ਼ੀਨ 'ਚ ਪਾ ਰੱਖੇ ਹੈਗੇ ਧੋ ਕੇ ਤੇ ਸੁੱਕੇ ਪਏ ਹੈਗੇ ਤੇ ਬਾਹਰ ਪਾਉਣੇ ਸੀ। ਸਾਡਾ ਏਸੀ ਚੱਲ ਪਿਆ, ਕੂਲਿੰਗ ਕਰਨ ਲੱਗ ਪਿਆ ਤੇ ਏਸੀ ਕਰਾਇਆ ਸੀ ਠੀਕ। ਤੇ ਮੰਮੀ ਪਾਈ ਜਾਂਦੀ ਹੈ ਤੇਲ। ਕੈਨ ਲਿਬੜ ਗਿਆ ਮੰਮੀ।
ਮੈਂ ਅੰਦਰ ਡੁੱਲੀ ਜਾਂਦਾ ਤੇਲ ਧੋਣਾ ਮੈਂ।
ਉਹ ਪਾਸੇ ਐਂ ਲੱਗਦਾ ਜਿਵੇਂ ਤੇਲ ਡੁੱਲਿਆ ਹੁੰਦਾ ਤੇ ਹੈ ਉਹ ਹਲਦੀ।
ਸਾਫ਼ ਕਰ ਲਿਆ।
ਹਮ।
ਮੰਮੀ ਪਾਈ ਜਾਂਦੀ ਹੈ ਤੇਲ। ਤੇਲ ਕਢਾ ਕੇ ਲਿਆਂਦਾ ਸੀਗਾ ਸਰ੍ਹੋਂ ਦਾ। ਤੇ ਉਹ ਗਾਰ ਆ ਜਿਹੜੀ ਬਾਲਟੀ 'ਚ ਰਹਿ ਜੂਗੀ, ਉਹ ਬਾਲਟੀ 'ਚ ਕੱਢਤਾ ਸੀਗਾ ਅਸੀਂ। ਹੁਣ ਪਾਵਾਂਗੇ ਬੋਤਲਾਂ 'ਚ ਤੇ ਕੈਨ 'ਚ। ਨਿੱਤਰ ਗਿਆ।
ਸਾਫ਼ ਹੋ ਜਾਂਦਾ ਤੇਲ।
ਸਾਫ਼ ਹੋ ਗਿਆ ਨਾ, ਨਿੱਤਰ ਗਿਆ।
ਹਾਂ, ਨਿੱਤਰ ਗਿਆ, ਵਧੀਆ ਹੋ ਗਿਆ।
ਪੀਲਾ ਪੀਲਾ ਬਣ ਗਿਆ।
ਗਾਰ ਗੂਰ ਹੇਠਾਂ ਬਹਿ ਗਈ। ਤੇਲ ਤਾਂ ਸਾਫ਼ ਕਰਕੇ ਹੀ ਪਾਈਦਾ, ਇਹ ਨਹੀਂ ਖਰਾਬ ਨਹੀਂ ਹੁੰਦਾ ਫਿਰ।
ਕਿਵੇਂ ਲੱਗਦਾ ਤੇਲ, ਆਇਲ?
ਵਧੀਆ ਲੱਗਦਾ।
ਏਸੀ ਹੁਣ ਚਲਾਇਆ ਹੈਗਾ। ਵੈਸੇ ਤਾਂ ਚੱਲਦਾ ਸੀ, ਕੂਲਿੰਗ ਘੱਟ ਕਰਦਾ ਸੀਗਾ। ਕੱਪੜੇ ਆਪਾਂ ਧੋ ਕੇ ਤੇ ਧੋ ਤਾਂ ਦਿੱਤੇ ਸੀ ਸਵੇਰੇ ਹੀ, ਪਰ ਆਉਣ ਲੱਗ ਗਈਆਂ ਸੀ ਕਣੀਆਂ ਤੇ ਸੁੱਕਣੇ ਹੁਣ ਪਾਏ ਆ ਤੇ ਕਣੀਆਂ ਫੇਰ ਆਉਣ ਲੱਗ ਪਈਆਂ। ਲੱਗਦਾ ਆਪਾਂ ਨੂੰ ਕੱਪੜੇ ਫੇਰ ਲਾਹੁਣੇ ਪੈਣੇ ਹੈਗੇ। ਤੇ ਹਜੇ ਚਾਦਰਾਂ ਚੂਦਰਾਂ ਜਿਹੜੀਆਂ ਉਹ ਹਜੇ ਹੋਰ ਧੋਣ ਵਾਲੀਆਂ ਪਈਆਂ ਮਸ਼ੀਨ 'ਚ। ਪਰ ਕੱਪੜੇ ਅੱਜ ਸੁੱਕਣੇ ਘੱਟ ਆ, ਕਿਉਂ ਵੀ ਮੀਂਹ ਆਈ ਜਾਂਦਾ ਨਾ, ਕਣੀਆਂ ਆਉਣ ਲੱਗ ਜਾਂਦੀਆਂ ਗੀਆਂ। ਜੀ ਹੁਣ ਅਸੀਂ ਬਣਾ ਲਿਆ ਸੂਜੀ ਦਾ ਕੜਾਹ ਤੇ ਨਾਲ ਬਣਾ ਲਈ ਹੈ ਚਾਹ। ਤੇ ਇਹ ਹੈਗੇ ਪੁਰਾਣੇ ਬਿਸਕੁਟ, ਪਹਿਲਾਂ ਦੇ ਪਏ, ਕੁੱਕੜਾਂ ਵਾਸਤੇ ਭਿਉਂਤੇ ਪਾਣੀ 'ਚ, ਖਾ ਲੈਣਗੇ। ਤੇ ਹੁਣ ਮੈਂ ਆਈ ਸੀ ਨਹਾ ਕੇ, ਕੱਪੜੇ ਹਜੇ ਸਵੇਰ ਦੇ ਪਾਏ ਹੈਗੇ ਨਾਲੇ, ਤੇ ਗਰਮੈਸ਼ ਵੀ ਹੈ ਤੇ ਮੀਂਹ ਵੀ ਨਹੀਂ ਆਇਆ, ਤੇ ਤਾਂ ਵੀ ਐ ਸਲਾਬੇ ਜੇ ਐ, ਵਧੀਆ ਸੁੱਕਦੇ ਜੇ ਨਹੀਂ ਗੇ ਕੱਪੜੇ, ਪਤਾ ਨਹੀਂ ਕਿਉਂ। ਨਾਲੇ ਇੰਨੀ ਗਰਮੈਸ਼ ਸੀਗੀ ਤੇ ਬੱਦਲ ਫੇਰ ਆ ਗਿਆ। ਮੀਂਹ ਤਾਂ ਆਊਗਾ ਲੱਗਦਾ, ਸਵੇਰੇ ਵੀ ਆਇਆ ਸੀ, ਸਵੇਰ 5 ਵਜੇ ਤਾਂ ਬਹੁਤ ਮੀਂਹ ਸੀਗਾ। ਕਈ ਦਿਨ ਹੋ ਗਏ ਪਿਆ ਨਹੀਂ ਸੀ, ਵਧੀਆ ਹੋ ਗਿਆ ਮੀਂਹ ਤਾਂ ਪੈ ਗਿਆ। ਤੇ ਹੁਣ ਵੀ ਮੀਂਹ ਆਊਗਾ ਸ਼ਾਇਦ। ਇੱਧਰ ਮੰਮੀ ਪਤਾ ਨਹੀਂ ਕੀ ਕਰ ਰਹੀ ਹੈ। ਹੁਣ ਆਪਾਂ ਖਾਂਦੇ ਆ, ਆ ਜਾਓ ਤੁਸੀਂ ਵੀ ਖਾ ਲਓ। ਇਹ ਆ ਕੀ ਕਰੀ ਜਾਂਦੇ ਆ?
ਇਹ ਬੋਤਲ
ਕੀ ਖੇਡ ਹੈ ਉਹ ਤੁਹਾਡੀ?
ਬਸ।
ਕਿੱਡੇ ਸ਼ਰਾਰਤੀ ਐ। ਲੈ ਟੋਏ ਕਾਹਦੀ ਖਾਤਰ ਪੱਟਦੇ ਹੋ ਰਸ਼ਮੀਨ?
ਬੋਤਲ ਲੱਭਣੀ ਆ।
ਕਿਹੜੀ ਬੋਤਲ?
ਆ ਜਿਹੜੀ ਇਹਦੇ।
ਕੀ ਕਰੋਗੇ ਦੱਬ ਕੇ?
ਦੱਸੂਗਾ ਮੈਂ ਤੁਹਾਨੂੰ, ਦਿਖਾਊਂਗਾ।
ਓਹੋ, ਕਿੰਨਾ ਜ਼ੋਰ ਐ, ਐਵੇਂ ਹੀ ਬਿਨ ਗੱਲ ਤੋਂ ਹੀ ਲਾਈ ਜਾਂਦਾ। ਓਏ ਮੋਟੂ, ਤੂੰ ਵੀ।
हाँ, तेरे से तो एक बार में खोदी जाता, तू ही जोर मार ले। अब 10 स्लिप।
अभी तो मैंने खोला था, ले पकड़ इसे। ओ यार, इसका यूज क्यों कर रहा है?
पकड़ दे, मिट्टी ढीली तू।
मेरे को दे, मैं करूँ क्या? मेरे को करने एक बारी।
तेरे से नहीं होएगा, छोड़। चल खोद। इसको फेंक फेंक दे।
ले पकड़ दा। पकड़।
फेंक दे इसको।
ओए, अब घर ना होएगा ना, मैं नीचे वाला ढक्कन ही खोल दूंगा।
आ रहा हूँ।
मोटू लग गया अब।
एक तो भाई तूने मिट्टी नहीं छोड़ी।
तेरे से नहीं ये चलाई जा सकती। मोटू है।
आती भी नहीं है।
मोटू है तू।
आती ही नहीं है मेरे को तो।
ये पतलू चला लेगा? रश्मीन जैसा है पतलू। ਹਾਂਜੀ, ਹੁਣ ਹੋ ਗਿਆ ਸੀ ਨੈਕਸਟ ਡੇ ਤੇ ਰਸ਼ਮੀਨ ਸਕੂਲ ਜਾ ਵੜਿਆ ਸਵੇਰੇ। ਅੱਜ ਰਸ਼ਮੀਨ ਦਾ ਲਾਸਟ ਪੇਪਰ ਆ ਤੇ ਅੱਜ ਦਿਨ ਵੀਰਵਾਰ ਹੈ ਤੇ ਲਾਸਟ ਪੇਪਰ ਹੈ ਰਸ਼ਮੀਨ ਦਾ। 12 ਵਜੇ ਛੁੱਟੀ ਹੋ ਜੂਗੀ। ਟਾਈਮ ਹੁਣ 10:30 ਦਾ ਹੈਗਾ। ਬਲੌਗ 10:30 ਵਜੇ ਸਵੇਰ ਵੇਲੇ ਸਟਾਰਟ ਕਰਨ ਲੱਗੇ ਹੈਗੇ। ਗਰਮੀ ਬਹੁਤ ਜ਼ਿਆਦਾ ਆ। ਸਵੇਰ ਵੇਲੇ ਮੀਂਹ ਵੀ ਬਹੁਤ ਸੀ, ਬਹੁਤ ਜ਼ਿਆਦਾ ਮੀਂਹ ਸੀ ਅੱਜ 5 ਵਜੇ। ਤੇ ਹੁਣ ਗਰਮੈਸ਼ ਬਹੁਤ ਹੋਈ ਪਈ ਹੈ। ਬੱਦਲ ਫੇਰ ਆ ਗਿਆ, ਮੀਂਹ ਆਊਗਾ, ਗਰਮੈਸ਼ ਜ਼ਿਆਦਾ ਹੈਗੀ। ਹੁਣ ਮੈਂ ਧੋ ਕੇ ਹਟੀ ਹਾਂ ਜੀ ਕੱਪੜੇ। ਕੱਪੜੇ ਜਿਹੜੇ ਉਹ ਆਪਾਂ ਧੋਤੇ। ਬਾਹਰ ਬੱਦਲਵਾਈ ਵੀ ਹੋਈ ਪਈ ਹੈਗੀ। ਗਰਮੈਸ਼ ਬਹੁਤ ਜ਼ਿਆਦਾ ਹੈਗੀ। ਵੈਸੇ ਤਾਂ ਹਵਾ ਵੀ ਚੱਲੀ ਜਾਂਦੀ ਹੈ ਮਾੜੀ ਮਾੜੀ। ਤੇ ਰਸੋਈ ਦਾ ਕੰਮ ਹੈ ਜਿਹੜਾ ਉਹ ਆਪਾਂ ਸਾਰਾ ਕਰ ਲਿਆ ਤੇ ਰੋਟੀ ਵੀ ਬਣਾ ਲਈ ਸੀ, ਖਾ ਲਈ। ਸਾਰਾ ਕੰਮ ਧੰਦਾ ਆਪਾਂ ਕਰ ਲਿਆ। ਆਹ ਗਵਾਰੇ ਦੀਆਂ ਫਲੀਆਂ ਆ ਲਈਆਂ ਸੀਗੀਆਂ, ਸਬਜ਼ੀ ਵੇਚਣ ਆਇਆ ਸੀਗਾ ਕੋਈ। ਤੇ ਕੰਮ ਆਪਣਾ ਸਾਰਾ ਹੋ ਗਿਆ ਤੇ ਝਾੜੂ ਪੋਚਾ ਵੀ ਕਰ ਲਿਆ, ਕੱਪੜੇ ਵੀ ਧੋਤੇ, ਰਸੋਈ ਵਾਲਾ ਕੰਮ ਵੀ ਕਰ ਲਿਆ। ਤੇ ਹੁਣ ਹੋ ਗਏ 10:30 ਤੇ ਹੁਣ ਮੈਂ ਕਿਰਾਂ ਕੋਈ ਰਹਿੰਦਾ ਸੀ ਸਿਉਣ ਵਾਲਾ ਕਮੀਜ਼, ਉਹਦੀਆਂ ਬਾਹਾਂ ਜਿਹੀਆਂ ਰਹਿੰਦੀਆਂ ਸੀ ਤੇ ਉਹ ਸਿਉਣੀ ਹੈਗੀ ਕਿਰਾਂ। ਉਸ ਤੋਂ ਬਾਅਦ ਕਰਾਂਗੇ ਰੈਸਟ। ਰਸ਼ਮੀਨ ਆ ਜੂਗਾ ਅੱਜ 12 ਵਜੇ। ਰਾਤ ਰਸ਼ਮੀਨ ਬਿਮਾਰ ਹੋ ਗਿਆ, ਰਸ਼ਮੀਨ ਨੂੰ ਆ ਗਈ ਉਲਟੀ। ਰਸ਼ਮੀਨ ਨੇ ਰੋਟੀ ਖਾਧੀ, ਰੋਟੀ ਤੋਂ ਬਾਅਦ ਜਲੇਬੀ ਖਾ ਲਈ ਤੇ ਹੋਰ ਬਹੁਤ ਖਾਈ ਗਿਆ। ਉਹਦੇ ਨਾਲ ਰਸ਼ਮੀਨ ਨੂੰ ਤੇਜ਼ਾਬ ਬਣ ਗਿਆ ਤੇ ਤੇਜ਼ਾਬ ਨਾਲ ਉਲਟੀ ਆਈ। ਤੇ ਜਾਣਾ ਹੀ ਪੈਣਾ ਸੀ ਕਿਉਂ ਲਾਸਟ ਪੇਪਰ ਸੀਗਾ। ਪੇਪਰ ਨਾ ਹੁੰਦਾ ਤਾਂ ਫੇਰ ਤਾਂ ਚਲੋ ਰਹਿ ਪੈਂਦਾ, ਤੇ ਹੁਣ ਤਾਂ ਠੀਕ ਹੈ ਨਹੀਂ ਸੀਗਾ ਉਹ, ਪਰ ਸਕੂਲ ਉਹਨੂੰ ਜਾਣਾ ਪਿਆ ਇਸ ਕਰਕੇ। ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਸਾਰੇ। ਸਾਰਿਆਂ ਦਾ ਧੰਨਵਾਦ।